ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, Indian TV news, Kotkapura, Punjab. ਤੁਸੀਂ ਦੇਖਿਆ ਕਿ ਮੁਕਤਸਰ ਰੋਡ ਦੇ ਉੱਤੇ ਇੱਕ ਨਾਗਪਾਲ ਦੀ ਬੱਸ ਕਾਫੀ ਤੇਜ਼ ਆ ਰਹੀ ਸੀ ਔਰ ਮੋਟਰਸਾਈਕਲ ਦੇ ਉੱਤੇ ਮੋਟਰਸਾਈਕਲ ਚਲਾ ਰਹੇ ਨੇ ਦੱਸਿਆ ਕਿ ਬੱਸ ਕਾਫੀ ਤੇਜ਼ ਸੀ ਔਰ ਓਵਰਟੇਕ ਕਰਦੀ ਹੋਈ ਫੇਟ ਮਾਰੀ ਔਰ ਉਹਨਾਂ ਦੀ ਮਾਤਾ ਜੀ ਦੀ ਡੈਥ ਹੋ ਗਈ ਔਰ ਮੋਟਰਸਾਈਕਲ ਵੀ ਚਕਨਾਚੂਰ ਹੋ ਗਿਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਉਹਨਾਂ ਨੇ ਦੱਸਿਆ ਕਿ ਮੇਰੇ ਵੀ ਖੁਦ ਸੱਟਾਂ ਲੱਗੀਆਂ, ਬੱਸ ਵਾਲਾ ਕਾਫੀ ਤੇਜ਼ ਚਲਾ ਰਿਹਾ ਸੀਗਾ ਔਰ ਟਰੱਕ ਨੂੰ ਓਵਰਟੇਕ ਕਰਨ ਲੱਗਾ ਸੀ, ਜਿਸ 'ਤੇ ਮੈਨੂੰ ਫੇਟ ਮਾਰੀ ਔਰ ਮੋਟਰਸਾਈਕਲ ਜਿਹੜਾ ਕਾਫੀ ਮਤਲਬ ਟੁੱਟਿਆ ਔਰ ਮਾਤਾ ਦੇ ਸਿਰ ਉੱਤੋਂ ਦੀ ਟਾਇਰ ਜਿਹੜਾ ਲੰਘ ਗਿਆ। ਮੈਂ ਰਮੇਸ਼ ਗਾਬਾ, ਕੋਟਕਪੂਰਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਇੱਥੇ ਕੁਹਾਰ ਵਾਲੇ ਤੋਂ ਮੋਟਰਸਾਈਕਲ ਦਾ ਤੇ ਬੱਸ ਦਾ ਐਕਸੀਡੈਂਟ ਹੋਇਆ, ਜਿਸ ਵਿੱਚ ਇੱਕ ਜਣੇ ਦੀ ਮੌਤ ਹੋਈ ਹੈ ਔਰ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚਿਆ ਔਰ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਵਿੱਚ ਲੈ ਗਏ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੋਟਰਸਾਈਕਲ ਦਾ ਖਿਲਾਰਾ ਪਿਆ ਹੋਇਆ ਸੜਕ ਦੇ ਉੱਤੇ ਔਰ ਇਹ ਜਿਹੜੀ ਬੱਸ ਸੀ, ਇਹ ਨਾਗਪਾਲ ਵਾਲਿਆਂ ਦੀ ਬੱਸ ਹੈ। ਉਹ ਵੀ ਤੁਹਾਨੂੰ ਦਿਖਾਵਾਂਗੇ ਲਾਈਵ ਤਸਵੀਰਾਂ ਕਿ ਕਿਹਨਾਂ ਦੀ ਬੱਸ ਹੈ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦੇ ਮੈਂਬਰ ਕਿਵੇਂ ਵਰਲਾਪ ਕਰ ਰਹੇ ਆ ਔਰ ਜੋ ਕੁਹਾਰ ਵਾਲੇ ਤੋਂ ਮੋਟਰਸਾਈਕਲ ਤੇ ਸਵਾਰ ਜਾ ਰਹੇ ਸਨ, ਬੱਸ ਨਾਲ ਐਕਸੀਡੈਂਟ ਹੋਣ ਕਾਰਨ ਜੋ ਮੁਕਤਸਰ ਵੱਲੋਂ ਬੱਸ ਆ ਰਹੀ ਸੀ ਔਰ ਨਾਗਪਾਲ ਵਾਲਿਆਂ ਦੀ ਇਹ ਬੱਸ ਹੈ, ਉਸ ਦੇ ਨਾਲ ਐਕਸੀਡੈਂਟ ਹੋਇਆ, ਜਿਸ ਵਿੱਚ ਇੱਕ ਦੀ ਮੌਤ ਹੋ ਗਈ ਔਰ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਚੱਕ ਲੈ।
ਹਾਏ ਹਾਏ।
ਬਾਈ, ਕਿੱਥੋਂ ਦੇ ਸੀ? ਕਿੰਦੀ ਡੈਥ ਹੋਈ ਹੈ?
ਇਹ ਕੁਹਾਰ ਵਾਲੇ ਤੋਂ ਸੀਗੇ ਬਾਈ, ਕੁਹਾਰ ਵਾਲੇ ਟਿੱਬੇ ਪੈਂਦੇ ਆ।
ਕੋਠਿਆਂ 'ਚ ਰਹਿੰਦੇ।
ਕੋਠੇ ਆ ਉੱਥੇ ਪੈਂਦੇ, ਕੋਠਿਆਂ ਦੇ ਕੁਹਾਰ ਵਾਲੇ ਤੋਂ ਅਗਲੇ ਪਾਸੇ।
ਹਾਏ।
ਡੈਥ ਕਿੰਦੀ ਹੋਈ ਹੈ ਜੀ?
ਇਹਦੇ
ਮੇਰੀ ਮਾਂ ਦੀ ਹੋਈ ਆ।
ਕਿੰਨੇ ਜਾਣੇ ਸੀ ਮੋਟਰਸਾਈਕਲ ਤੇ?
ਅਸੀਂ ਤਿੰਨ ਸੀ, ਦੋਨੇ ਭੈਣ ਭਰਾ ਸੀ। ਇੱਕ ਮੇਰੀ ਮਾਂ ਮਗਰ ਬੈਠੀ ਸੀ। ਮੇਰੀ ਭੈਣ ਦਾ ਪਤਾ ਲੈਣ ਜਾਂਦੇ ਸੀ, ਫਰੀਦਕੋਟੋਂ ਦਾਖਲ ਸੀਗੀ।
ਤੇ ਬੱਸ ਤੁਹਾਡੇ ਮਗਰੋਂ ਵੱਜੀ ਹੈ ਕਿ ਸਾਈਡ ਤੋਂ ਜੀ?
ਹਾਂਜੀ, ਅਸੀਂ ਆਪਦੀ ਸਾਈਡ ਤੇ ਤੁਰੇ ਜਾਂਦੇ, ਬੱਸ ਵਾਲੇ ਨੇ ਲੂਤ ਲੂਤ ਕਰਦੇ ਨੇ ਲਿਆ ਕੇ ਵੱਟ ਕੇ ਸਾਨੂੰ ਮਾਰ ਸੱਟਤਾ ਉਹਨੇ, ਹੇਠਾਂ ਹੀ ਦੇਤਾ ਮੇਰੀ ਮਾਂ ਨੂੰ।
ਕਿੰਨੀ ਏਜ ਸੀ ਮਾਤਾ ਦੀ?
ਉਹ ਉਮਰ ਦਾ ਪਤਾ ਨਹੀਂ ਕਿੰਨੀ ਕੁ ਹੋਊਗੀ, ਵਾਹਵਾ ਸੀ।
60 ਸਾਲ ਦੀ ਤਾਂ ਹੋਊਗੀ।
ਹਾਂਜੀ, ਇੰਨੀ ਕੁ।
ਕੀ ਨਾਮ ਹੈ ਉਹਨਾਂ ਦਾ?
ਗੁਰਮੇਲ ਕੌਰ ਸੀਗੀ ਜੀ।
ਹਾਏ।
ਤੁਹਾਡੇ ਵੀ ਸੱਟਾਂ ਲੱਗੀਆਂ ਜੀ?
ਹਾਂਜੀ, ਮਾੜੀਆਂ ਮੋਟੀਆਂ ਹੀ ਆਈਆਂ।
ਰਗੜਾ ਹੀ ਹੈ।
ਮੇਰੇ ਭਰਾ ਦੇ ਲੱਗੀਆਂ ਏ।
ਕਿੰਨੀਆਂ ਕੁ ਲੱਗੀਆਂ ਉਹਨਾਂ ਦੇ?
ਉਹਦੇ ਵੀ ਮੋਢੇ ਮੋਢਿਆਂ ਤੇ, ਬਾਹਾਂ ਤੇ ਇੱਥੇ ਪੱਟਾ ਪੁੱਟਾ।
ਅੰਦਰ ਹੀ ਹੈ?
ਹਾਂਜੀ, ਆਵੇ ਗੱਡੀ 'ਚ ਹੀ ਇੱਥੇ, ਸਾਨੂੰ ਤਾਂ ਪਤਾ ਹੀ ਨਹੀਂ।
ਇਹ ਕਿਸ ਤਰ੍ਹਾਂ ਹੋਇਆ, ਕੀ ਕਾਰਨ ਹੋਇਆ?
ਸਰ, ਟਰਾਲਾ ਤੁਰਿਆ ਹੁੰਦਾ ਸੀ, ਉਹ ਤਾਂ ਮੂਹਰ ਦੀ ਲੰਘਾਉਂਦਾ ਸੀ ਬੱਸ। ਟਰਾਲਾ ਦੂਜੀ ਸਾਈਡ ਸੀ, ਇਹਨੇ ਵਿਚਾਲ ਦੀ ਬੱਸ ਕੱਢੀ, ਅਸੀਂ ਇੱਧਰਲੀ ਸਾਈਡ ਸੀ। ਇਹਨੇ ਮੂਹਰ ਦੀ ਕੱਢ ਕੇ ਬੱਸ ਤੇ ਉਹਦੇ ਮੂਹਰ ਦੀ ਕੱਢਦਾ ਸੀ, ਸਾਨੂੰ ਫੇਟ ਮਾਰ ਕੇ ਸਿੱਟ ਗਿਆ। ਗਾਂਹ ਇਹਨੇ ਵੇਖਿਆ ਵੀ ਨਹੀਂ ਬੱਸ ਵਾਲੇ ਨੇ ਮੁੜ ਕੇ। ਬਹੁਤ ਦੂਰ ਜਾ ਕੇ ਇਹਨੇ ਰੋਕੀ ਆ ਬੱਸ।
ਬੱਸ ਕਿਹੜੀ ਕੰਪਨੀ ਦੀ ਸੀ, ਪਤਾ?
ਬੱਸ
ਨਾਗਪਾਲ।
ਸਰ, ਬੱਸ ਦਾ ਹੁਣ ਧਿਆਨ ਹੀ ਨਹੀਂ ਦਿੱਤਾ, ਉਹ ਫੜ ਲਈ।
ਹਾਂਜੀ।
ਨਾਗਪਾਲ ਵਾਲਿਆਂ ਦੀ ਬੱਸ ਸੀਗੀ ਉਹ।
ਰਫਤਾਰ ਤੇਜ਼ ਹੋਣ ਕਾਰਨ ਕੱਟ ਮਾਰਿਆ ਉਹਨੇ?
ਹਾਂਜੀ, ਉਹਨਾਂ ਨੇ ਦੇਖਿਆ ਵੀ ਨਹੀਂ ਪਿੱਛਾ ਭੌਂ ਕੇ ਵੀ ਕਿੱਥੇ ਕੋਈ ਡਿੱਗਿਆ, ਕਿੱਥੇ ਨਹੀਂ।
ਤੁਹਾਡੇ ਕੀ ਲੱਗਦਾ ਜੀ?
ਮੇਰੀ ਮਾਤਾ ਸੀਗੀ ਉਹ। ਹਾਂਜੀ।
ਹਾਂਜੀ ਸਰ, ਅੱਜ ਜੋ ਘਟਨਾ ਵਾਪਰੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਮੁਕਤਸਰ ਰੋਡ ਤੇ ਨਾਗਪਾਲ ਬੱਸ ਦੇ ਵੱਜ ਗਈ ਮੋਟਰਸਾਈਕਲ 'ਚ ਤੇ ਲੇਡੀਜ਼ ਕੁਹਾਰ ਵਾਲੇ ਪਿੰਡ ਤੋਂ ਡੈਥ ਹੋਈ ਹੈ। ਅਸੀਂ ਕਾਰਵਾਈ ਕਰ ਰਹੇ ਹਾਂ।
ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਉਮਰ ਇਹਦੀ ਹੋਊਗੀ 60 ਸਾਲ ਦੀ।
ਇਹ ਐਕਸੀਡੈਂਟ ਕਾਹਦੇ ਨਾਲ ਹੋਇਆ ਜੀ?
ਇਹ ਬੱਸ ਨਾਲ ਹੋਇਆ ਜੀ।
ਕਿਹੜੀ ਬੱਸ ਸੀ?
ਬੱਸ ਤੇ ਮੋਟਰਸਾਈਕਲ ਦਾ।
ਅੱਛਾ, ਬੱਸ ਵਾਲੇ ਨੇ ਉਹ ਨਹੀਂ, ਉਹ ਕਬਜ਼ੇ 'ਚ ਕਰ ਲਈ ਗਈ ਹੈ?
ਨਾਗਪਾਲ ਬੱਸ। ਹੈਂ?
ਬੱਸ ਕਬਜ਼ੇ 'ਚ ਕਰ ਲਈ ਗਈ ਹੈ?
ਹਾਂਜੀ, ਬੱਸ ਕਬਜ਼ੇ 'ਚ।
ਡਰਾਈਵਰ ਹੀ ਕਬਜ਼ੇ?
ਹਾਂਜੀ।
ਇਹ ਮਾਤਾ ਜੀ ਨਾਲ ਹੋਰ ਕਿੰਨੇ ਜਾਣੇ ਸੀ?
ਇਹ ਮੋਟਰਸਾਈਕਲ ਤੇ ਤਾਂ ਬੇਟਾ ਸੀ। ਹਾਂ, ਉਹਦੇ ਮਾਮੂਲੀ ਸੱਟ ਲੱਗੀ ਉਹਦੀ।
ਅੱਛਾ, ਉਹ ਕਿਵੇਂ ਉਹਨਾਂ ਦੇ ਹਾਲਤ?
ਹੁਣ ਕੀ ਕਾਰਵਾਈ ਕੀਤੀ ਜਾਊਗੀ?
ਅੱਛਾ, ਨਾਲ
ਹੁਣ ਕਾਰਵਾਈ ਬਸ ਜੋ ਇਹ ਬਿਆਨ ਦੇਣਗੇ ਉਸ ਹਿਸਾਬ ਨਾਲ।
ਕੀ ਸਾਰਾ ਮਸਲਾ ਹੈਗਾ, ਕੀ ਕਾਰਵਾਈ ਕੀਤੀ ਜਾ ਰਹੀ?
ਇਹ ਅਸੀਂ ਜੀ ਮੌਕੇ ਤੇ ਆਏ ਹਾਂ ਕਿ ਐਕਸੀਡੈਂਟ ਹੋਇਆ ਹੈ ਮੁਕਤਸਰ ਰੋਡ ਤੇ ਮੋਟਰਸਾਈਕਲ ਤੇ ਬੱਸ ਦਾ। ਅਸੀਂ ਡੈੱਡ ਬੋਡੀ ਲੈ ਲਈ ਕਬਜ਼ੇ 'ਚ, ਔਰਤ ਦੀ ਡੈਥ ਹੋਈ ਹੈ, ਕਾਰਵਾਈ ਕਰ ਰਹੇ ਹਾਂ।
ਹੁਣ ਤੱਕ ਸਰ ਕੀ ਪਤਾ ਲੱਗਿਆ ਵੀ ਕਿੱਧਰੋਂ ਇਹ ਮੋਟਰਸਾਈਕਲ ਵਾਲੇ ਆ ਰਹੇ ਸੀ?
ਇਹ ਕੁਹਾਰ ਵਾਲੇ ਦੇ ਦੱਸਦੇ ਆ ਜੀ, ਲੇਡੀਜ਼ ਤੇ ਉਹਨਾਂ ਨਾਲ ਬੇਟਾ ਸੀ ਇੱਕ, ਤੇ ਡਰਾਈਵਰ ਸਾਡੇ ਕੋਲੇ ਆ ਤੇ ਬੱਸ ਵਾਲਾ, ਤੇ ਅਸੀਂ ਜਾ ਕੇ ਪੁੱਛਗਿੱਛ ਕਰਦੇ ਹਾਂ ਜੀ।
ਕੀ ਕੋਈ ਬੱਸ ਵਾਲੇ ਨੇ ਪਿੱਛੋਂ ਫੇਟ ਫੁੱਟ ਮਾਰੀ ਸੀ?
ਇਹ ਅਜੇ ਕਰਦੇ ਆ ਜੀ ਤਫਤੀਸ਼ ਕਲੀਅਰ।
ਡੀਐਸਪੀ ਸ਼ਮਸ਼ੇਰ ਸਿੰਘ ਗਿੱਲ, ਜੋ ਬੱਸ ਦਾ ਐਕਸੀਡੈਂਟ ਹੋਇਆ ਸੀ ਉਸ ਬਾਰੇ ਲੈਣੇ ਜਾਣਕਾਰੀ।
ਆਹ ਸਾਈਡ ਮਾਰੀ ਮੋਟਰਸਾਈਕਲ ਨੇ।
ਕਿੱਥੋਂ ਦੇ ਸੀ ਇਹ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਜੀ?
ਇੱਕ ਹਾਰ ਵਾਲੇ ਤੋਂ ਹੈ ਜੀ। ਬਜ਼ੁਰਗ ਮਾਤਾ ਸੀ, 62 ਸਾਲਾਂ ਦੀ ਉਮਰ ਸੀ ਤੇ ਜਿਹੜਾ ਜੀ ਇਹ ਬੱਸ ਜਾ ਰਹੀ ਸੀ ਕੋਟਕਪੂਰਾ ਤੋਂ ਉਧਰੋਂ ਮੁਕਤਸਰ ਸਾਹਿਬ ਨੂੰ, ਤੇ ਜਿਹੜੀ ਆ ਉਹ ਮਾਰੀ ਸਾਈਡ ਸਾਈਡ ਤੋਂ ਬਾਅਦ
ਡਰਾਈਵਰ
ਕਿੰਨਾ ਕੁ ਨੁਕਸਾਨ ਹੋਇਆ ਹੈ?
ਉਹ ਉਹਨਾਂ ਦੀ ਡੈਥ ਹੋ ਗਈ ਹੈ ਮਾਤਾ ਦੀ।
ਜੀ, ਤੇ ਉਹ ਉਹਨਾਂ ਦੇ ਸਿਰ ਦੇ ਉੱਪਰ ਜਿਹੜੀ ਆ ਲੰਘ ਗਈ। ਬਾਕੀ ਹੋਰ ਵੀ ਇੰਜਰਡ ਹੈਗੇ ਆ, ਮੋਟਰਸਾਈਕਲ ਚਲਾਉਣ ਵਾਲਾ ਵੀ।
ਡਰਾਈਵਰ ਤੇ ਕੀ ਕਾਰਵਾਈ ਕਰਨ ਜਾ?
ਬਸ ਜੀ, ਹੁਣ ਆਪਣਾ ਕੀ ਹੈ, ਜਿਹੜੀ ਰੈਸ਼ ਡਰਾਈਵਿੰਗ ਦੀ ਜਿਹੜੀ ਇਹਨਾਂ ਨੇ ਡੈਥ ਕਾਜ਼ ਕੀਤੀ ਆ, ਪੂਰੀ ਸਖਤ ਕਾਰਵਾਈ ਕਰਾਂਗੇ ਜੀ ਅਸੀਂ।
ਠੀਕ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.